ਪਹਿਲਗਾਮ ਦੇ ਵਿੱਚ ਹੋਏ ਆਤੰਕੀ ਹਮਲੇ ਤੋਂ ਬਾਅਦ ਭਾਰਤ ਨੇ ਪਾਕਿਸਤਾਨ ਦੇ ਆਤੰਕੀਆਂ ਦਾ ਮੂੰਹ ਤੋੜ ਜਵਾਬ ਦਿੰਦੇ ਹੋਏ ਸਿੰਦੂਰ ਆਪਰੇਸ਼ਨ ਸਟਾਰਟ ਕੀਤਾ, ਲੇਕਿਨ ਕਿਤੇ ਨਾ ਕਿਤੇ ਲੋਕਾਂ ਦੇ ਦਿਲਾਂ ਦੇ ਵਿੱਚ ਇਸ ਦਾ ਡਰ ਦੇਖਣ ਨੂੰ ਮਿਲ ਰਿਹਾ ਸੀ, ਦਹਿਸ਼ਤ ਦੇਖਣ ਨੂੰ ਮਿਲ ਰਹੀ ਹੈ। ਘਰਾਂ ਦੇ ਵਿੱਚੋਂ ਲੋਕ ਨਿਕਲ ਕੇ ਹੁਣ ਸ਼ਾਪਿੰਗ ਕਰਨਾ ਸ਼ੁਰੂ ਕਰ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਸ਼ਾਪਿੰਗ ਕਰਦੇ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਆਪਣੇ ਇੱਥੇ ਟਰੋਲੀਆਂ ਭਰ ਕੇ ਘਰ ਦੇ ਵਿੱਚ ਰਾਸ਼ਨ ਸਮਾਨ ਇਕੱਠਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਪਹਿਲਾਂ ਤਸਵੀਰਾਂ ਦੇਖੀਆਂ ਅੰਮ੍ਰਿਤਸਰ ਏਅਰਪੋਰਟ ਦੀਆਂ, ਜਿੱਥੇ ਕਿ ਫਲਾਈਟਾਂ ਕੈਂਸਲ ਹੋ ਗਈਆਂ ਸੀਗੀਆਂ। ਹੁਣ ਤਸਵੀਰਾਂ ਦੇਖ ਰਹੇ ਹਾਂ ਸ਼ਾਪਿੰਗ ਮਾਲਾਂ ਦੀਆਂ, ਜਿੱਥੇ ਲੋਕ ਧੜਾ ਧੜ ਸਮਾਨ ਭਰ ਕੇ ਲਿਆ ਰਹੇ ਆ। ਸੋ ਗੱਲਬਾਤ ਕਰਾਂਗੇ। ਮੈਮ, ਕੀ ਲੱਗਦਾ, ਥੋੜਾ ਜਿਹਾ ਡਰ ਹੈਗਾ ਮਨ ਦੇ ਵਿੱਚ ਜਿਹੜੀ ਇਹ ਸਾਇਰਨ ਵੱਜਣੇ ਆ, ਬਲੈਕ ਆਊਟ ਹੋਣਾ ਹੈ?
ਕੋਈ ਡਰ ਨਹੀਂ ਹੈਗਾ, ਜੋ ਹੋਏਗਾ ਦੇਖਾ ਜਾਏਗਾ।
ਸ਼ਾਪਿੰਗ ਕਿਉਂਕਿ ਇੰਨੀ ਵੱਡੀ ਗਿਣਤੀ 'ਚ ਲੋਕ ਕਰਨ ਨਿਕਲੇ ਘਰਾਂ 'ਚੋਂ?
ਹਾਂਜੀ।
ਸ਼ਾਪਿੰਗ ਬਹੁਤ ਵੱਡੀ ਗਿਣਤੀ 'ਚ ਕਰ ਰਹੇ ਲੋਕ, ਰਾਸ਼ਨ ਇਕੱਠਾ ਕਰ ਰਹੇ ਆ।
ਦੇਖੋ ਵੀ ਟਾਈਮ ਦਾ ਕੁਝ ਨਹੀਂ ਪਤਾ, ਕਮ ਸੇ ਕਮ ਘਰ 'ਚ ਰਾਸ਼ਨ ਪਾਣੀ ਤਾਂ ਹੋਣਾ ਹੀ ਚਾਹੀਦਾ ਹੈ।
ਵੈਸੇ ਜਿਹੜੀ ਕਾਰਵਾਈ ਕੀਤੀ ਹੈ ਭਾਰਤ ਨੇ ਪਾਕਿਸਤਾਨ ਦੇ ਖਿਲਾਫ, ਜ਼ਰੂਰੀ ਮੰਨਦੇ ਹੋ ਇਹਨੂੰ?
ਬਹੁਤ ਜ਼ਰੂਰੀ ਸੀ। ਜੁੱਤੀਆਂ ਦੇ ਯਾਰ ਜੁੱਤੀਆਂ ਨਾਲ ਹੀ ਸਮਝਦੇ ਆ, ਉਹ ਪਿਆਰ ਨਾਲ ਨਹੀਂ ਸਮਝਣ ਵਾਲਾ ਬੰਦਾ ਸੀ।
ਉਹਨਾਂ ਨੇ ਪੁੱਛਿਆ ਸੀਗਾ, ਤੁਸੀਂ ਹਿੰਦੂ ਹੋ, ਤੁਸੀਂ ਕਲਮਾ ਪੜ੍ਹ ਕੇ ਸੁਣਾਓ, ਇਦਾਂ ਦੇ ਸਵਾਲ ਕਰਨੇ, ਧਰਮ ਪੁੱਛ ਕੇ ਗੋਲੀਆਂ ਚਲਾਉਣੀਆਂ, ਤੇ ਹੁਣ ਉਹਨਾਂ ਨੇ ਸੰਧੂਰ ਜਿਹੜਾ ਹੁਣ ਉੱਥੇ ਜਾ ਕੇ ਜਿਹੜਾ ਉਡਾਇਆ ਹੈ, ਆਪਣੇ ਭਾਰਤੀ ਜਿਹੜੇ ਫੌਜ ਨੇ ਉੱਥੇ ਜਾ ਕੇ ਆਤੰਕੀਆਂ ਦੇ ਸਾਹਮਣੇ, ਇਹ ਠੀਕ ਹੈ ਕਾਰਵਾਈ ਜਿਹੜੀ ਕਰ ਰਹੇ?
ਬਿਲਕੁਲ ਠੀਕ ਹੈ। ਇਹ ਸਭ ਤੋਂ ਪਹਿਲੇ ਹੋ ਜਾਣੀ ਚਾਹੀਦੀ ਜਿਹੜੀ ਹੁਣ ਹੋ ਰਹੀ ਹੈ।
ਲੇਟ ਹੋ ਗਿਆ ਕੰਮ।
ਲੇਟ ਹੋ ਗਿਆ, ਬਲਕਿ ਪਹਿਲੇ ਹੋਣਾ ਚਾਹੀਦਾ ਸੀ ਕੰਮ।
ਵੈਸੇ ਠੀਕ ਹੈ, ਜੋ ਲੋਕ ਤਾਂ ਨਹੀਂ ਡਰੇ, ਲੋਕ ਨਾਲ ਨੇ?
ਬਿਲਕੁਲ ਬਿਲਕੁਲ ਨਾਲ ਆ।
ਕਿਉਂਕਿ ਸਰਕਾਰਾਂ ਨੂੰ ਆਸ ਲੋਕਾਂ ਤੋਂ ਹੈ, ਜੇਕਰ ਲੋਕ ਸਾਥ ਦੇਣਗੇ ਤੇ ਮੈਨੂੰ ਲੱਗਦਾ ਜਿਹੜੇ ਆਤੰਕੀ ਨੇ ਉਹਨਾਂ ਦਾ ਸਫਾਇਆ ਜਲਦ ਹੋ ਜਾਏਗਾ।
ਬਿਲਕੁਲ, ਹਿੰਦੂ ਜਿੰਨਾ ਡਰਦਾ ਓਨਾ ਮਰਦਾ ਪਿਆ। ਇੱਕ ਵਾਰੀ ਖੁੱਲ ਕੇ ਸਾਹਮਣੇ ਆਣਾ ਹੀ ਪਏਗਾ ਉਹ ਲੜਨਾ।
ਕਿਉਂਕਿ ਇਸ ਤਰੀਕੇ ਨਾਲ ਲਗਾਤਾਰ ਆਪਾਂ ਦੇਖ ਰਹੇ ਹਾਂ, ਲਗਾਤਾਰ ਪਹਿਲਾਂ ਵੈਸ਼ਨੋ ਦੇਵੀ ਜਾਂਦੇ ਜਿਹੜੀ ਸਵਾਰੀਆਂ ਸੀਗੀਆਂ ਉਹਨਾਂ ਦੇ ਅਟੈਕ ਕਰਨਾ, ਲਗਾਤਾਰ ਇਸ ਤਰੀਕੇ ਦਾ ਅਟੈਕ ਕਸ਼ਮੀਰ ਦੇ ਵਿੱਚ, ਪੰਜਾਬ ਦੇ ਵਿੱਚ ਆਏ ਦਿਨ ਆਤੰਕੀ ਕਰਦੇ ਨੇ। ਫੇਰ ਉਹ ਕਹਿੰਦੇ ਨੇ ਕਿ ਅਸੀਂ ਤੇ ਕਰਦੇ ਨਹੀਂ, ਲੇਕਿਨ ਤਾਰਾਂ ਹਮੇਸ਼ਾ ਪਾਕਿਸਤਾਨ ਨਾਲ ਜੁੜੀਆਂ ਮਿਲਦੀਆਂ ਨੇ।
ਮੈਂ ਤਾਂ ਤੁਹਾਨੂੰ ਪਹਿਲੇ ਹੀ ਕਿਹਾ ਕਿ ਸਾਰੀ ਲੜਾਈ ਦੀ ਜੜ ਸਿਆਪਾ ਹੀ ਪਾਕਿਸਤਾਨ ਹੈ। ਇਹਦੇ ਨਾਲ ਹੋਣਾ ਹੀ ਚਾਹੀਦਾ ਸੀ। ਜਿਹੜੇ ਅੱਤਵਾਦੀ ਸਾਰੇ ਪਾਕਿਸਤਾਨੋਂ ਟ੍ਰੇਨਿੰਗ ਲੈ ਕੇ ਆ ਰਹੇ ਆ।
ਤੇ ਕੁਝ ਲੋਕ ਤੇ ਕਹਿੰਦੇ ਪਏ ਆ, ਕਹਿੰਦੇ ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾ, ਤੇ ਫਿਰ ਧਰਮ ਪੁੱਛ ਕੇ ਗੋਲੀਆਂ ਚੱਲਦੀਆਂ ਉੱਥੇ।
ਉਹ ਜੀ ਧਰਮ ਤਾਂ ਹੈਗਾ ਹੀ ਹੈ, ਮੁਸਲਮਾਨ ਹੀ ਕਰ ਰਹੇ ਆ। ਹਿੰਦੂਆਂ ਨੂੰ ਪੁੱਛ ਪੁੱਛ ਕੇ ਗੋਲੀ ਮਾਰ ਰਹੇ ਆ। ਸਾਡੇ ਕੰਟਰੀ 'ਚ ਰਹਿ ਕੇ ਅਸੀਂ ਨਹੀਂ ਸੇਫ ਹੈਗੇ, ਸਾਨੂੰ ਹੀ ਪੁੱਛਿਆ ਜਾ ਰਿਹਾ। ਤੁਸੀਂ
ਲੋਕ ਕਹਿੰਦੇ ਦੇਸ਼ ਹੀ ਤੁਹਾਡਾ ਹਿੰਦੂਆਂ ਦਾ ਦੇਸ਼ ਹੈ, ਹਿੰਦੁਸਤਾਨ ਹੈ ਕਹਿੰਦੇ, ਪਰ ਇੱਥੇ ਆ ਕੇ ਤੇ ਹਿੰਦੂਆਂ ਤੇ ਗੋਲੀਆਂ ਚੱਲ ਗਈਆਂ।
ਦੇਖੋ ਜੀ, ਹਿੰਦੁਸਤਾਨ ਤਾਂ ਸਾਡਾ ਹੀ ਸੀ। ਇਹ ਜਾਂਦੇ ਜਾਂਦੇ ਜਿਹੜੇ ਵੱਡੇ ਵੱਡੇ ਕਾਂਗਰਸੀ ਨੇਤਾ ਸਾਡੇ ਲਈ ਵਖਤਾਂ ਪਾ ਗਏ ਆ ਨਾ, ਇਹ ਸਾਨੂੰ ਉਹ ਭੁਗਤਾਨ ਕਰਨਾ ਪੈ ਰਿਹਾ।
ਵਕਫ ਬਿੱਲ ਵੀ ਪਿੱਛੇ ਜੇ ਹੁਣ ਮੋਦੀ ਸਰਕਾਰ ਨੇ ਕਿਹਾ ਸੀਗਾ ਆਪਾਂ ਖਤਮ ਕਰਨਾ ਹੈ, ਤੇ ਉਹ ਕਰ ਵੀ ਦਿੱਤਾ। ਵਕਫ ਬਿੱਲ ਜਿਹੜਾ ਸੀਗਾ ਉਹਨਾਂ ਨੇ ਅਪਲਾਈ ਕਰ ਦਿੱਤਾ, ਉਹਦਾ ਵੀ ਲੋਕਾਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਕੁਝ ਵਰਕਰਾਂ ਨੇ ਕਹਿੰਦੇ ਵਕਫ ਬਿੱਲ ਕਿਉਂ ਆ ਆਪਣਾ ਤੁਸੀਂ?
ਅਸੀਂ ਤਾਂ ਬਿਲਕੁਲ ਮੋਦੀ ਦੇ ਨਾਲ ਆ ਜੀ, ਬਿਲਕੁਲ ਸਹੀ ਕੀਤਾ ਹੈ। ਇਹ ਸਾਰੇ ਕੰਮ ਇਹ ਸਾਰੇ ਕੰਮ ਪਹਿਲੇ ਹੋਣੇ ਚਾਹੀਦੇ ਸੀ।
ਜੋ ਕੰਮ ਕਰ ਰਿਹਾ ਪ੍ਰਧਾਨ ਮੰਤਰੀ ਠੀਕ ਹੈ ਦੇਸ਼ ਦੇ?
ਜੋ ਮੋਦੀ ਹੁਣ ਕਰ ਰਿਹਾ, ਬਿਲਕੁਲ ਠੀਕ ਕਰ ਰਿਹਾ। ਸਾਡੇ ਲਈ ਮੋਦੀ ਅੱਜ ਵੀ ਹੀਰੋ ਹੈ, ਕੱਲ ਵੀ ਹੀਰੋ ਹੈ, ਹਮੇਸ਼ਾ ਹੀਰੋ ਰਹੇਗਾ। ਜੋ ਕਰ ਰਿਹਾ ਸਾਡੇ ਲੋਕਾਂ ਵਾਸਤੇ ਬਹੁਤ ਅੱਛਾ ਕਰ।
ਨਾਲ ਉਹ ਦੇਸ਼ ਦੇ ਪ੍ਰਧਾਨ ਮੰਤਰੀ।
ਨਾਲ ਉਹਨਾਂ ਦੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਹੋ।
ਬਿਲਕੁਲ ਬਿਲਕੁਲ, 100% ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਅਸੀਂ।
ਬਹੁਤ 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 ਧੰਨਵਾਦ। ਸੋ ਬਿਲਕੁਲ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਜਿਹੜਾ ਹੁਣ ਅੰਮ੍ਰਿਤਸਰ ਦੇ ਬਾਜ਼ਾਰਾਂ ਦੇ ਵਿੱਚ ਭੀੜ ਪੈਣੀ ਸ਼ੁਰੂ ਹੋ ਗਈ ਹੈ। ਜਿਹੜਾ ਸ਼ਾਪਿੰਗ ਮਾਲ ਹੈ, ਇਹ ਬੰਦ ਹੋਣ ਜਾ ਰਿਹਾ ਹੈ ਕਿਉਂਕਿ ਸਟਾਕ ਜਿਹੜਾ ਖਾਲੀ ਹੋ ਗਿਆ। ਲਗਾਤਾਰ ਲੋਕ ਭਰ ਭਰ ਕੇ ਇੱਥੋਂ ਆਪਣਾ ਘਰ ਦਾ ਰਾਸ਼ਨ ਲੈ ਕੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਲੋਕ ਇੱਥੇ ਸਮਾਨ ਇਕੱਠਾ ਕਰਦੇ ਨਜ਼ਰ ਆ ਰਹੇ ਨੇ। ਸੋ ਵੱਡੀ ਗਿਣਤੀ ਵਿੱਚ, ਮੈਮ, ਕਿਤੇ ਨਾ ਕਿਤੇ ਡਰ ਹੈ ਮਨ ਦੇ ਵਿੱਚ, ਲਗਾਤਾਰ ਇਸ ਤਰੀਕੇ ਨਾਲ ਸ਼ਾਪਿੰਗ ਕੀਤੀ ਗਈ ਹੈ?
ਨਹੀਂ।
ਕਿਉਂ ਇੰਨੀ ਵੱਡੀ ਗਿਣਤੀ ਸ਼ਾਪਿੰਗ ਕੀਤੀ ਅੱਜ? ਕਹਿੰਦੇ ਸਟਾਕ ਵੀ ਖਾਲੀ ਹੋ ਗਿਆ ਅੰਦਰ।
ਹਾਂਜੀ।
ਜਿਹੜਾ ਅਟੈਕ ਕੀਤਾ ਹੈ ਪਾਕਿਸਤਾਨ ਨੇ, ਉਹਦਾ ਜਵਾਬ ਇੰਡੀਆ ਨੇ ਦਿੱਤਾ ਹੈ ਇਹ ਆਪਰੇਸ਼ਨ ਚਲਾ ਕੇ। ਠੀਕ ਲੱਗਦੀ ਹੈ ਕਾਰਵਾਈ ਜਿਹੜੀ ਇੰਡੀਆ ਨੇ ਕੀਤੀ? ਹੋਣਾ ਚਾਹੀਦਾ ਸੀ ਸਟੈਪ ਤੇ?
ਪਰ ਪਬਲਿਕ ਲਈ ਵੀ ਸੋਚਣਾ ਚਾਹੀਦਾ ਸੀ। ਹਾਂਜੀ।
ਪਬਲਿਕ ਲਈ ਵੀ ਸੋਚ, ਕੀ ਲੱਗਦਾ ਪਬਲਿਕ ਲਈ ਕੀ ਹੋਣਾ ਚਾਹੀਦਾ ਸੀ?
I don't know.
ਕੀ ਲੱਗਦਾ ਹੈ, ਲਗਾਤਾਰ ਅਟੈਕ ਹੁੰਦੇ ਆ, ਲੇਕਿਨ ਹੁਣ ਇੰਡੀਆ ਨੇ ਵੀ ਜਿਹੜੀ ਸਖਤੀ ਵਰਤੀ ਹੈ, ਲਗਾਤਾਰ ਕਹਿੰਦੇ ਸੀ ਕਿ ਸਖਤੀ ਵਰਤਾਂਗੇ ਆਤੰਕ ਦੇ ਖਿਲਾਫ, ਲੇਕਿਨ ਕੁਝ ਲੋਕ ਕਹਿੰਦੇ ਜੰਗ ਮਸਲੇ ਦਾ ਹੱਲ ਨਹੀਂ ਕਰਨਾ ਚਾਹੀਦਾ ਸੀਗਾ।
ਜਦੋਂ ਉਹਨਾਂ ਦੇ ਘਰ 'ਚ ਡਿੱਗੇਗਾ ਉਦੋਂ ਉਹਨਾਂ ਨੂੰ ਪਤਾ ਲੱਗਿਆ, ਜਦੋਂ ਉਹਨਾਂ ਦਾ ਘਰ ਹੋਏਗਾ।
ਸਹੀ ਗੱਲ ਹੈ। ਸੋ ਬਿਲਕੁਲ ਵੇਖੋ, ਵੀਰ ਕਹਿੰਦਾ ਜਦੋਂ ਉਹਨਾਂ ਦੇ ਬੀਤੇਗੀ ਹੱਡ ਬੀਤੀ, ਆਪੇ ਪਤਾ ਲੱਗੇਗੀ। ਬਿਲਕੁਲ ਕਿਤੇ ਨਾ ਕਿਤੇ ਸਵਾਲਾਂ ਦੇ ਕੁਝ ਜਵਾਬ ਨੇ ਇਹ ਜਿਹੜੇ ਆਮ ਜਨਤਾ ਕੋਲੋਂ ਲੈਣੇ ਜ਼ਰੂਰੀ ਸੀਗੇ। ਸੋ ਤੁਸੀਂ ਦੇਖ ਸਕਦੇ ਹੋ ਲਗਾਤਾਰ ਈ ਰਿਕਸ਼ਾ, ਗੱਡੀਆਂ ਦੇ ਵਿੱਚ ਭਰ ਭਰ ਕੇ ਲੋਕ ਰਾਸ਼ਨ ਲੈ ਕੇ ਜਾ ਰਹੇ ਨੇ। ਸੋ ਜਿਹੜਾ ਇਹ ਸ਼ਾਪਿੰਗ ਮਾਲ ਹੈ, ਕਿਤੇ ਨਾ ਕਿਤੇ ਖਾਲੀ ਹੋਣਾ ਸ਼ੁਰੂ ਹੋ ਗਿਆ, ਸਟਾਕ ਜਿਹੜਾ ਖਾਲੀ ਹੋਣਾ ਸ਼ੁਰੂ ਹੋ ਗਿਆ। ਗੱਲਬਾਤ ਕਰ ਲੈਂਦੇ ਆ। ਵੀਰੇ, ਸਮਾਨ ਬੜੀ ਵੱਡੀ ਗਿਣਤੀ 'ਚ ਲੋਕ ਅੱਜ ਇਕੱਠਾ ਕਰ ਰਹੇ ਆ, ਇਹ ਡਰ ਹੈ ਮਨ ਦੇ ਵਿੱਚ ਕਿ ਤਿਆਰੀ ਹੈ ਕੋਈ?
ਨਹੀਂ, ਡਰ ਤਾਂ ਕੋਈ ਨਹੀਂ ਜੀ। ਮੈਂ ਹੁਣੇ ਹੀ ਉਹਨਾਂ ਨੂੰ ਕਹਿ ਕੇ ਹਟਿਆ ਜੀ ਪਿੱਛੇ ਵੀ ਮੀਡੀਆ ਨੂੰ, ਇਹਦੇ ਵਾਸਤੇ ਕੋਈ ਨਹੀਂ ਆ।
ਹੂੰ ਹੂੰ ਹੂੰ
ਜੋ ਵੀ ਭਾਰਤ ਕਰ ਰਿਹਾ, ਵਧੀਆ ਕਰ ਰਿਹਾ ਜੇ। ਪਹਿਲਗਾਮ ਦਾ ਜਵਾਬ ਬਹੁਤ ਵਧੀਆ ਦਿੱਤਾ ਜੇ, ਮਨ ਖੁਸ਼ ਹੈ।
ਇਹ ਜ਼ਰੂਰੀ।
ਇੱਦਾਂ ਹੀ ਕੋਈ ਡਰ ਦਾ ਮਾਹੌਲ ਇਹ ਤੋਂ ਚਲੋ ਬਣਿਆ ਹੀ ਆ, ਸਭ ਨੂੰ ਪਤਾ ਹੀ ਹੈ ਜਿੱਦਾਂ ਦੇ ਵੀ ਹੈਗੇ ਆ। ਬਾਕੀ ਕੋਈ ਨਹੀਂ ਹੈਗਾ ਜੇ, ਬਾਕੀ ਸਭ ਦੇ ਦੁਨੀਆ ਦੇ ਨਾਲ ਹੀ ਆ।
ਪਰ ਕਿੱਦਾਂ ਦੇਖਦੇ ਹੋ ਲਗਾਤਾਰ ਇਸ ਤਰੀਕੇ ਦੀ ਕਾਰਵਾਈ ਪਾਕਿਸਤਾਨ ਜਦੋਂ ਕਰਦਾ ਸਾਡੇ ਲੋਕਾਂ ਦੇ ਖਿਲਾਫ ਨਜਾਇਜ਼, ਜਿਹੜੇ ਇੱਥੇ ਆ ਕੇ ਦੇਖਿਆ ਤੁਸੀਂ ਕਿੱਦਾਂ ਨਵ ਵਿਆਹਿਤ ਜੋੜਿਆਂ ਤੇ ਗੋਲੀਆਂ ਚਲਾਈਆਂ, ਬੇਕਸੂਰ ਔਰਤਾਂ, ਬੇਕਸੂਰ ਆਦਮੀ ਸੀਗੇ, ਉਹਨਾਂ ਦੇ ਸਾਹਮਣੇ ਇਸ ਤਰੀਕੇ ਨਾਲ ਉਹਨਾਂ ਨੇ ਮਾਰ ਦਿੱਤਾ, ਤੇ ਕੀ ਲੱਗਦਾ ਇਹ ਕਾਰਵਾਈ ਜ਼ਰੂਰੀ ਸੀਗੀ ਵੈਸੇ?
ਭਾਜੀ, ਬਹੁਤ ਜ਼ਰੂਰੀ ਸੀ ਕਾਰਵਾਈ। ਅੱਤਵਾਦ ਦਾ ਜਵਾਬ ਇੱਦਾਂ ਹੀ ਦੇਣਾ ਚਾਹੀਦਾ ਜੇ।
ਲੋਕ ਕਹਿੰਦੇ ਆ ਕਿ ਪਰ ਮੁਸਲਮਾਨ, ਲੋਕ ਕਹਿੰਦੇ ਕਿ ਇਹ 'ਚ ਕੋਈ ਮੁਸਲਮ ਹਿੰਦੂ ਦੀ ਗੱਲ ਨਹੀਂ ਹੈ, ਅੱਤਵਾਦ ਦਾ ਕੋਈ ਧਰਮ ਨਹੀਂ ਹੈਗਾ, ਇਹ ਗੱਲ ਮੰਨਦੇ ਹੋ?
ਬਾਹਰ ਬਾਹਰ ਦੇਣਾ ਚਾਹੀਦਾ।
ਪਰ ਲੇਕਿਨ ਉੱਥੇ ਗੋਲੀਆਂ ਤੇ ਧਰਮ ਪੁੱਛ ਕੇ ਚਲਾਈਆਂ ਗਈਆਂ।
ਭਾਜੀ, ਧਰਮ ਪੁੱਛ ਕੇ ਦੇਖੋ ਜੀ, ਅੱਤਵਾਦ ਦਾ ਵੈਸੇ ਕੋਈ ਧਰਮ ਨਹੀਂ ਹੈਗਾ। ਉਹਨਾਂ ਵਾਸਤੇ ਸਾਰੇ ਇੱਕ ਹੈ, ਇੱਕ ਨੂੰ ਸਭ ਨੂੰ ਮਾਰਦੇ। ਐਤਕੀ ਪਤਾ ਨਹੀਂ ਕਿਉਂ ਉਹਨਾਂ ਨੇ ਧਰਮ ਪੁੱਛ ਕੇ ਚਲਾਈ, ਤਾਂ ਧਰਮ ਪੁੱਛ ਕੇ
ਪਰ ਪਹਿਲਾਂ ਵੀ ਵੈਸ਼ਨੋ ਦੇਵੀ ਜਾਂਦੇ ਬੱਸ ਦੇ ਉੱਪਰ ਗੋਲੀਆਂ, ਪਹਿਲਾਂ ਵੀ ਬੜੀ ਵਾਰੀ ਇਦਾਂ ਹੋ ਚੁੱਕਾ ਨਾ ਧਾਰਮਿਕ ਮਸਲੇ ਨੂੰ ਲੈ ਕੇ।
ਦੇਖੋ, ਧਰਮ ਪੁੱਛ ਕੇ ਮੋਦੀ ਜੀ ਆਏ ਨੇ, ਧਰਮ ਹੈ ਹਿੰਦੂ। ਕਿਉਂ ਮੋਦੀ ਜੀ ਮੁਸਲਿਮ ਦੇ ਖਿਲਾਫ ਹੈ, ਜੋਗੀ ਜੀ ਮੁਸਲਿਮ ਦੇ ਜ਼ਿਆਦਾ ਖਿਲਾਫ ਹੈ, ਅੱਤਵਾਦ ਦੇ ਖਿਲਾਫ। ਉਹ ਚਾਹੁੰਦੇ ਸੀ ਡਰ ਦਾ ਮਾਹੌਲ ਬਣਾਉਣਾ, ਪਰ ਉਹ ਚੀਜ਼ ਹੋਈ ਨਹੀਂ।
ਇੱਕ ਵਕਫ ਬਿੱਲ ਸੀਗਾ, ਉਹ ਜਿਹੜਾ ਕਹਿੰਦੇ ਸੀਗੇ ਮੁਸਲਿਮ ਤਬਕੇ ਦੇ ਹੱਕ 'ਚ ਲਿਆਂਦਾ ਹੈ ਕਿ ਵਕਫ ਬਿੱਲ ਦੀ ਪ੍ਰਾਪਰਟੀਆਂ ਬਹੁਤ ਜ਼ਿਆਦੀਆਂ। ਜੇਕਰ ਦੁਨੀਆ ਦੇ ਵਿੱਚ ਸਭ ਤੋਂ ਆਪਾਂ ਗੱਲ ਕਰੀਏ ਨਾ, ਖਾਸ ਕਰਕੇ ਇੰਡੀਆ ਦੇ ਵਿੱਚ ਤਿੰਨ ਪ੍ਰਾਪਰਟੀਆਂ ਦੇ ਜਿੱਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਹੈ, ਉਹ ਆਪਣਾ ਜਿਹੜਾ ਆਰਮੀ ਹੈ, BSF ਹੈ, ਦੂਸਰੇ ਨੰਬਰ ਤੇ ਰੇਲਵੇ ਹੈ, ਤੀਸਰੇ ਨੰਬਰ ਤੇ ਜਿਹੜਾ ਆਪਣਾ ਵਕਫ ਆਉਂਦਾ ਹੈ। ਵਕਫ ਕੋਲ ਬਹੁਤ ਜ਼ਿਆਦਾ ਪ੍ਰਾਪਰਟੀ ਹੈ। ਕਹਿੰਦੇ ਸੀ ਨਜਾਇਜ਼ ਕਬਜ਼ੇ ਬਹੁਤ ਕੀਤੇ ਹੋਏ ਲੋਕਾਂ ਦੀਆਂ ਜਗ੍ਹਾ ਦੇ ਉੱਪਰ, ਉਹ ਬਿੱਲ ਲਿਆ ਕੇ ਉਹਨਾਂ ਨੇ ਵਕਫ ਖਤਮ ਕਰਤਾ, ਉਹਨੂੰ ਠੀਕ ਮੰਨਦੇ ਹੋ?
ਬਿਲਕੁਲ ਭਾਜੀ।
ਠੀਕ ਹੈ।
ਬਿਲਕੁਲ ਸਹੀ ਮੰਨਦਾ।
ਇਦਾਂ ਨਹੀਂ ਲੱਗਦਾ ਕਿ ਐਕਸ਼ਨ ਹੋਣੇ ਚਾਹੀਦੇ ਆ?
ਬਿਲਕੁਲ ਹੋਣੇ ਚਾਹੀਦੇ ਭਾਜੀ ਉਹਨਾਂ ਦੇ ਵਕਤ।
ਸੋ ਬਿਲਕੁਲ ਤੁਸੀਂ ਦੇਖਿਆ ਕਿਤੇ ਨਾ ਕਿਤੇ ਲਗਾਤਾਰ ਜਿਹੜੇ ਲੋਕ ਨੇ ਹੁਣ ਇੱਥੇ ਸ਼ਾਪਿੰਗ ਕਰਦੇ ਨਜ਼ਰ ਆ ਰਹੇ ਨੇ, ਵੱਡੀ ਗਿਣਤੀ ਦੇ ਵਿੱਚ ਜਿਹੜਾ ਲੋਕ ਹੈ ਸਮਾਨ ਇਕੱਠਾ ਕਰਦੇ ਹੋਏ ਨਜ਼ਰ ਆ ਰਹੇ ਆ। ਸੋ ਤੁਸੀਂ ਦੇਖਿਆ ਮੈਮ, ਠੀਕ ਮੰਨਦੇ ਹੋ ਜਿਹੜੀ ਕਾਰਵਾਈ ਹੋ ਰਹੀ ਹੈ, ਇੰਡੀਆ ਦੇ ਵੱਲੋਂ ਆਪਰੇਸ਼ਨ ਚਲਾਇਆ ਜਾ ਰਿਹਾ ਹੈ?
ਹਾਂਜੀ, ਬਹੁਤ ਵਧੀਆ ਹੋ ਰਿਹਾ ਜੀ, ਬਹੁਤ ਚੰਗਾ ਕੰਮ ਕਰ ਰਹੇ ਆ ਸਾਡੇ ਮੋਦੀ ਸਾਹਿਬ ਨੇ। ਜੋ ਵੀ ਕੀਤਾ ਬਹੁਤ ਵਧੀਆ ਸਾਡੇ ਲਈ ਕੀਤਾ ਔਰ ਉਹਨਾਂ ਨੂੰ ਇਨਸਾਫ ਵੀ ਮਿਲਿਆ, ਬਹੁਤ ਵਧੀਆ ਗੱਲ ਆ। ਔਰ ਬਟ ਇਹ ਕਿ ਮੁਸ਼ਕਲ ਤਾਂ ਸਾਰਿਆਂ ਨੂੰ ਆ ਰਹੀ ਹੈ, ਜਿਸ ਤਰ੍ਹਾਂ ਹੁਣ ਰਾਸ਼ਨ ਬਿਲਕੁਲ ਵੀ ਖਤਮ ਆ, ਡੀਮਾਰਟ ਚਾਹੇ ਕੁਛ ਨਹੀਂ ਸਾਨੂੰ ਮਿਲ ਰਿਹਾ, ਤੇ ਇਹੀ ਉਮੀਦ ਕਰਦੇ ਹਾਂ ਕਿ ਜੋ ਜਨਤਾ ਨੂੰ ਕੋਈ ਪ੍ਰੋਬਲਮ ਨਾ ਆਵੇ।
ਮੈਮ, ਇਸ ਤਰੀਕੇ ਦੇ ਨਾਲ ਲੋਕ ਇੱਕਦਮ ਘਰਾਂ ਚੋਂ ਨਿਕਲੇ। ਪਹਿਲਾਂ ਇਹ ਕੋਵਿਡ ਦੇ ਵਿੱਚ ਨਜ਼ਾਰਾ ਦੇਖਿਆ ਸੀਗਾ, ਇੰਨੀ ਭੀੜ, ਲੋਕ ਦੁਕਾਨਾਂ ਤੇ ਪਹੁੰਚ ਗਏ, ਹੁਣ ਸਾਇਰਨ ਵੱਜਣੇ ਆ, ਰਾਤ ਨੂੰ ਬਲੈਕ ਆਊਟ ਹੋਣਾ ਹੈ। ਇਹ ਮੈਨੂੰ ਲੱਗਦਾ ਕਈਆਂ ਨੇ ਤੇ ਮਾਹੌਲ ਦੇਖਿਆ ਨਹੀਂ, ਪੁਰਾਣੇ ਲੋਕਾਂ ਨੇ ਦੇਖਿਆ ਸੀਗਾ। ਇਹ ਥੋੜ੍ਹਾ ਜਿਹਾ ਮਨ 'ਚ ਡਰ ਹੈ ਕਿ ਕੀ ਐਕਸਾਈਟਮੈਂਟ ਹੈ ਇਸ ਵਾਰ?
ਹਾਂਜੀ, ਅਸੀਂ ਆਪ ਪਹਿਲੀ ਵਾਰ ਹੀ ਆਏ। ਨਹੀਂ, ਬਹੁਤ ਡਰ ਹੈ ਜੀ, ਡਰ ਤਾਂ ਲੱਗਦਾ ਹੀ ਹੈ ਜੀ।
ਡਰ ਲੱਗਦਾ?
ਸਾਰਿਆਂ ਨੂੰ ਕੋਆਪਰੇਟ ਕਰਨਾ ਚਾਹੀਦਾ ਹੈ, ਸਾਰੀ ਜਨਤਾ ਨੂੰ ਕੋਆਪਰੇਟ ਕਰਨਾ ਚਾਹੀਦਾ ਕਿ ਜੋ ਵੀ ਆਪਣਾ ਏਕਤਾ ਬਣਾਏ ਰੱਖਣ। ਤੇ ਬਟ ਇਹ ਹੈ ਕਿ ਸਾਰਿਆਂ ਨੂੰ ਜੋ ਮੁਸ਼ਕਲਾਂ ਆ ਰਹੀਆਂ ਨੇ, ਰਾਸ਼ਨ ਦੀ ਪ੍ਰੋਬਲਮ ਆ ਰਹੀ ਹੈ ਨਾ, ਇਹ ਨਹੀਂ ਆਉਣੀ ਚਾਹੀਦੀ ਦਿੱਕਤ, ਕਿਉਂਕਿ ਇਹ ਬੱਚਿਆਂ ਵਾਸਤੇ, ਸਾਡੇ ਘਰ ਦੇ ਬੱਚਿਆਂ ਵਾਸਤੇ ਪ੍ਰੋਬਲਮ ਹੋ ਜਾਏਗੀ। ਇਸ ਤਰ੍ਹਾਂ ਸਾਰਿਆਂ ਨੂੰ ਹਰ ਕੋਈ ਚੀਜ਼ ਪ੍ਰੋਵਾਈਡ ਕਰਨੀ ਚਾਹੀਦੀ ਹੈ।
ਠੀਕ ਹੈ ਮੈਮ, ਬਿਲਕੁਲ। ਵੀਰੇ, ਬੜੀਆਂ ਹੈਲਾਂ ਇਕੱਠੀਆਂ ਕਰ ਲਈਆਂ, ਇਹ ਐਨਰਜੀ ਲੱਗਦਾ ਅੱਜ ਘਰ 'ਚ ਸਟੋਰ ਕਰਨੀ ਹੈ?
ਦੇਖੋ,
ਐਨਰਜੀ ਡਰਿੰਕ ਲਿਜਾਏ ਜਾ ਰਹੇ ਘਰ 'ਚ, ਇਹ ਐਨਰਜੀ ਸਟੋਰ ਕੀਤੀ ਕੋਈ ਵੱਖਰੀ ਆਪਣੀ ਵੀ ਕੋਈ ਮਨ ਭੇਦ ਕੋਈ ਹੈਗਾ ਮਨ ਦੇ ਵਿੱਚ, ਪਾਕਿਸਤਾਨ ਦੇ ਖਿਲਾਫ ਖੁੰਦਕ ਹੈਗੀ ਹੈ?
ਹਾਂਜੀ। ਦੇਖੋ, ਕੀ ਪਤਾ ਪੀਤੀ ਜਾਣੀ ਕਿ ਰਹਿਣੀ ਕਿ ਨਹੀਂ ਰਹਿਣੀ, ਇਹ ਤਾਂ ਕੁਝ ਨਹੀਂ ਪਤਾ।
ਪਰ ਵੈਸੇ ਇਹ ਕਾਰਵਾਈ ਠੀਕ ਮੰਨਦੇ ਹੋ ਜਿਹੜੀ ਇੰਡੀਆ ਨੇ ਹੁਣ ਆਪਰੇਸ਼ਨ ਕੀਤਾ, ਕਿਉਂਕਿ ਪਹਿਲਾਂ ਉਹਨਾਂ ਨੇ ਆਪਣੇ ਲੋਕਾਂ ਨੂੰ ਮਾਰਿਆ ਇੱਧਰ ਆ ਕੇ?
ਨਹੀਂ, ਗਲਤ ਕੀਤਾ।
ਕਿੰਨੇ?
ਨਹੀਂ, ਉਹਨਾਂ ਨੇ।
ਪਾਕਿਸਤਾਨ ਨੇ ਗਲਤ ਕੀਤਾ, ਇੰਡੀਆ ਨੇ ਜਵਾਬ ਦਿੱਤਾ, ਉਹ ਠੀਕ ਹੈ, ਹੋਣਾ ਚਾਹੀਦਾ ਸੀਗਾ।
ਹਾਂ, ਪਾਕਿਸਤਾਨ ਨੇ ਗਲਤ ਕੀਤਾ। ਠੀਕ ਹੈ, ਦੇਣਾ ਚਾਹੀਦਾ। ਹਾਂ।
ਸੋ ਬਿਲਕੁਲ ਸ਼ਾਪਿੰਗ ਕੀਤੀ ਜਾ ਰਹੀ ਹੈ, ਗੱਲਬਾਤ ਕਰਦੇ ਬਾਈ ਜੀ, ਕਿਹੜਾ ਕਿਹੜਾ ਸਮਾਨ ਜ਼ਿਆਦਾ ਲੋਕ ਲੈਂਦੇ ਨਜ਼ਰ ਆਏ ਨੇ? ਬੜੀ ਵੱਡੀ ਗਿਣਤੀ 'ਚ ਲੋਕ ਭਰ ਭਰ ਕੇ ਸ਼ਾਪਿੰਗ ਕਰ ਰਹੇ ਆ।
ਜ਼ਿਆਦਾਤਰ ਘਰੇਲੂ ਵਸਤਾਂ ਜਿੱਦਾਂ ਕੋਲਡ ਡਰਿੰਕ ਹੋ ਗਈ, ਨਾਲ ਆਪਣਾ ਕਹਿ ਲਓ ਵੀ ਖਾਣ ਪੀਣ ਦੀਆਂ ਦਾਲਾਂ, ਖੰਡ, ਪਰ ਕਈ ਚੀਜ਼ਾਂ ਮਿਲ ਹੀ ਨਹੀਂ ਰਹੀਆਂ। ਤਕਰੀਬਨ 60% ਸਟਾਕ ਖਤਮ ਹੋ ਗਿਆ। ਅਸੀਂ ਵੀ ਲੈਣ ਕਾਫੀ ਕੁਆਂਟੀਟੀ 'ਚ ਆ, ਲੇਕਿਨ ਸਮਾਨ ਮਿਲ ਨਹੀਂ ਰਿਹਾ।
ਇਹ ਪਹਿਲਾਂ ਕੋਵਿਡ 'ਚ ਨਜ਼ਾਰਾ ਦੇਖਿਆ ਸੀਗਾ ਲੋਕਾਂ ਨੇ,
ਬਸ ਸੇਮ ਕੋਵਿਡ ਵਾਲਾ ਉਹ ਟਰੀਟਮੈਂਟ ਦੁਬਾਰਾ ਸ਼ੁਰੂ ਹੋ ਗਿਆ, ਪਰ ਲੜਾਈ ਦੇ ਨਾਮ ਤੇ ਨਾ ਨਜਾਇਜ਼ ਲੋਕ ਹਰਾਸਮੈਂਟ ਹੋ ਰਹੇ ਆ, ਹਰਾਸ ਹੋ।
ਪਰ ਕਾਰਵਾਈ ਜ਼ਰੂਰੀ ਮੰਨਦੇ ਹੋ? ਕਿਉਂਕਿ ਪਾਕਿਸਤਾਨ ਨਹੀਂ ਆਪਣੀਆਂ ਹਰਕਤਾਂ ਤੋਂ ਹਟਦਾ, ਇਹ ਪਹਿਲੀ ਵਾਰ ਨਹੀਂ ਹੋਇਆ, ਲਗਾਤਾਰ ਹੋ ਰਿਹਾ। ਤਾਰਾਂ ਹਮੇਸ਼ਾ ਪਾਕਿਸਤਾਨ ਦੀਆਂ ਨਿਕਲਦੀਆਂ, ਬੇਸ ਕੈਂਪ ਪਾਕਿਸਤਾਨ ਦੇ ਹੁੰਦੇ ਆ, ਹਥਿਆਰ ਪਾਕਿਸਤਾਨ ਦੇ ਹੁੰਦੇ ਆ, ਲੈਂਗੁਏਜ ਪਾਕਿਸਤਾਨ ਦੀ, ਬੰਦੇ ਪਾਕਿਸਤਾਨ ਦੇ ਹੁੰਦੇ ਆ।
ਬਿਲਕੁਲ, ਪਾਕਿਸਤਾਨ ਗਲਤ ਕਰ ਰਿਹਾ ਵੈਸੇ, ਪਰ ਇਸ ਚੀਜ਼ ਦਾ ਉਹਨੂੰ ਖਮਿਆਜਾ ਭੁਗਤਣਾ ਪਏਗਾ।
ਅੱਜ ਗਿਣਤੀ ਤੁਸੀਂ ਅਗਰ ਸਰਚ ਕਰੋ ਆਜ਼ਾਦੀ ਵੇਲੇ ਸਿੱਖਾਂ ਤੇ ਹਿੰਦੂਆਂ ਦੀ ਕਿੰਨੀ ਸੀ ਪਾਕਿਸਤਾਨ 'ਚ ਤੇ ਅੱਜ ਕਿੰਨੀ ਆ, ਤੇ ਉਹ ਤੁਸੀਂ ਸ਼ਾਇਦ ਅਗਰ ਗ੍ਰਾਫ ਪੜ੍ਹੋ ਤੇ ਮੈਨੂੰ ਲੱਗਦਾ ਲੋਕਾਂ ਦੇ ਹੋਸ਼ ਉੱਡ ਜਾਣਗੇ।
ਬਿਲਕੁਲ, ਅੱਜ ਵੀ ਪਾਕਿਸਤਾਨ ਨੇ ਕਸ਼ਮੀਰ ਦੇ ਪੁੰਛ ਸਾਈਡ ਵਾਲੀ ਸਾਈਡ ਤੇ ਨਾ ਕਾਫੀ ਨੁਕਸਾਨ ਕੀਤਾ ਆਪਣੇ ਪੰਜਾਬੀ ਭਰਾ ਗੁਰਦੁਆਰਾ ਸਾਹਿਬ।
ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿੰਨਾ ਕਨਵਰਜਨ ਹੋ ਗਿਆ ਉੱਥੇ। ਗੁਰਦੁਆਰੇ ਵਿੱਚ ਅਟੈਕ ਹੋਇਆ, ਇੱਕ ਰਾਗੀ ਵੀ ਦੱਸਿਆ ਜਾ ਰਿਹਾ ਸ਼ਹੀਦ ਹੋਏ ਉੱਥੇ।
ਬਿਲਕੁਲ ਬਿਲਕੁਲ, 10 ਤੋਂ 12 ਜਿਹੜੇ ਆਪਣੇ ਪੰਜਾਬੀ ਲੋਕ ਮਾਰੇ ਗਏ।
ਪਰ ਕੀ ਲੱਗਦਾ ਕਸ਼ਮੀਰੀ ਕੀ ਸੋਚਦੇ ਨੇ? ਕਸ਼ਮੀਰੀ ਜਿਹੜਾ ਪਾਕਿਸਤਾਨ 'ਚ ਜਾਣਾ ਚਾਹੁੰਦੇ ਨੇ ਜਾਂ ਭਾਰਤ 'ਚ ਰਹਿ ਕੇ ਖੁਸ਼ ਨੇ?
ਨਾ ਨਾ, ਉਹ ਭਾਰਤ 'ਚ ਰਹਿ ਕੇ ਖੁਸ਼ ਆ। ਮੁਸਲਮਾਨ ਵੀ ਪਾਕਿਸਤਾਨ ਦੇ ਜਿਹੜੇ ਨਾ ਭਾਰਤ 'ਚ ਰਹਿ ਕੇ ਜ਼ਿਆਦਾ ਸੇਫ ਮਹਿਸੂਸ ਕਰਦੇ। ਇੱਕ ਤੇ ਭਾਰਤ ਦੀ ਮਹਿੰਗਾਈ ਉਹਨਾਂ ਨਾਲੋਂ ਘੱਟ ਆ, ਇਹਦੇ ਨਾਲੋਂ 3 ਗੁਣਾ ਮਹਿੰਗਾਈ ਜ਼ਿਆਦਾ ਆ ਪਾਕਿਸਤਾਨ 'ਚ। ਔਰ ਰਹੀ ਗੱਲ, ਲੋਕ ਇੱਥੇ ਆਪਣੇ ਆਪ ਨੂੰ ਬੜਾ ਖੁਸ਼ਹਾਲ ਮਹਿਸੂਸ ਕਰਦੇ, ਖੁਸ਼ੀ-ਖੁਸ਼ੀ ਨਾਲ ਰਹਿ ਰਹੇ।
ਪਰ ਬਾਈ ਜੀ, ਇਹ ਜਿਹੜਾ ਮੁੱਦਾ ਬਣ ਗਿਆ ਕਿਤੇ ਨਾ ਕਿਤੇ, ਲੋਕ ਹੁਣ ਧਾਰਮਿਕ ਮੁੱਦਾ ਦੇਖ ਰਹੇ, ਲੋਕ ਕਹਿੰਦੇ ਧਰਮ ਪੁੱਛ ਕੇ ਗੋਲੀਆਂ ਚਲਾਈਆਂ। ਲੱਗਦਾ ਕਿ ਇੱਕ ਪ੍ਰੋਪਰ ਕੋਈ ਧਰਮ ਹੈਗਾ ਜਿਹੜਾ ਇਸ ਤਰੀਕੇ ਨਾਲ ਅੱਤਵਾਦ ਨੂੰ
ਵੈਸੇ ਧਰਮ ਦੇ ਨਾਂ ਤੇ ਨਾ ਤੇ ਸਿਆਸਤ ਕਰਨੀ ਚਾਹੀਦੀ ਹੈ, ਨਾ ਇਹ ਕੰਮ ਹੋਣਾ ਚਾਹੀਦਾ। ਜਿਹੜਾ ਪੁੱਛ ਕੇ ਮਾਰਿਆ ਵੀ ਮੁਸਲਮਾਨ ਕਿ ਹਿੰਦੂ ਹੋ, ਇਹ ਗਲਤ ਕੀਤਾ, ਬਹੁਤ ਜ਼ਿਆਦਾ ਗਲਤ ਆ।
ਕਲਮਾ ਕਹਿੰਦੇ ਪੜੋ, ਕਈਆਂ ਦੇ ਤੇ ਪੈਂਟਾਂ ਲਵਾਤੀਆਂ, ਨਿੱਕਰਾਂ ਲਵਾਤੀਆਂ, ਕਹਿੰਦੇ ਚੈੱਕ ਕਰਾਓ। ਜਿਨ੍ਹਾਂ ਨੂੰ ਕਲਮਾ ਆਉਂਦਾ ਸੀਗਾ ਉਹ ਤੇ ਉੱਥੋਂ ਬਚ ਕੇ ਨਿਕਲ ਗਏ।
ਬਿਲਕੁਲ, ਪਰ ਕਈ ਲੋਕ ਇਮਾਨਦਾਰ ਹੁੰਦੇ ਆ, ਕਈ ਬੜੇ ਹੋਨੈਸਟਲੀ ਕਹਿੰਦੇ ਨਹੀਂ ਸਾਨੂੰ ਆਉਂਦੀਆਂ ਕਲਮਾਂ, ਨਹੀਂ ਪੜਾਂਗੇ, ਜੋ ਸਾਡਾ ਧਰਮ ਹੈ ਅਸੀਂ ਉਹ ਦੱਸਾਂਗੇ, ਚਾਹੇ ਸਿੱਖ ਆ ਚਾਹੇ ਹਿੰਦੂ ਆ, ਉਹ ਬਿਲਕੁਲ ਆਪਣੇ ਫਰਜ਼ ਨਾਲ
ਕਹਿ ਸਕਦੇ ਆ ਕੁਝ ਲੋਕਾਂ ਨੇ ਦਲੇਰੀ ਨਾਲ ਉੱਥੇ ਸ਼ਹੀਦੀ ਵੀ ਦੇ ਦਿੱਤੀ, ਅਸੀਂ ਹੈਗੇ ਆ ਆਪਣੇ ਧਰਮ ਦੇ ਪੱਕੇ ਆ।
ਖੁਸ਼ੀ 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 ਉਹਨਾਂ ਨੇ ਆਪਣੀ ਸ਼ਹੀਦੀ ਦਾ ਜਾਮ ਪੀਤਾ, ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਖੌਫ ਤੋਂ, ਬੇਪਰਵਾਹ ਕੇ ਗਏ। ਲੇਕਿਨ ਇਹਨਾਂ ਲੋਕਾਂ ਦੀ ਮਿਸਾਲ ਜਿਹੜੀ ਨਾ, ਇਹ ਪਾਕਿਸਤਾਨ ਨੂੰ ਇਹ ਚੀਜ਼ ਦਾ ਖਮਿਆਜਾ ਭੁਗਤਣਾ ਪਏਗਾ।
ਕਿਉਂ ਪਰ ਭਾਰਤ ਦੇ ਵਿੱਚ ਵੀਰੇ ਜੇ ਆਪਾਂ ਘੁੰਮ ਕੇ ਆਪਣੇ ਦੇਸ਼ ਦੇ ਵਿੱਚ ਸੇਫ ਨਹੀਂ, ਆਪਾਂ ਘੁੰਮਣ ਗਏ ਕਸ਼ਮੀਰ ਦੇ ਵਿੱਚ, ਉੱਥੇ ਗੋਲੀਆਂ ਚਲਾਤੀਆਂ, ਇੱਕ ਤਰਫ ਆਪਾਂ ਕਹਿੰਦੇ ਸਾਡਾ ਦੇਸ਼ ਹੈ,
ਪਰ ਸਾਡੇ ਉਹੀ ਗੱਲ ਕਹਿ ਰਹੇ ਹਾਂ ਵੀ ਸਾਡੇ ਨਾ, ਪਰ ਪੰਜਾਬ ਦੀ ਇਹ ਬਦਕਿਸਮਤੀ ਆ, ਹਿਮਾਚਲ ਤੋਂ, ਹਰਿਆਣੇ ਤੋਂ ਹਰ ਨਾਗਰਿਕ ਇੱਥੇ ਪੰਜਾਬ 'ਚ ਆ ਕੇ ਰਹਿ ਰਿਹਾ।
ਸਾਨੂੰ ਉੱਥੇ ਜਾ ਕੇ ਵਸਣ ਦਾ ਹੱਕ ਨਹੀਂ।
ਇੱਥੇ ਲੋਕ ਆ ਕੇ ਕਿੱਲਿਆਂ ਦੇ ਕਿੱਲੇ ਜ਼ਮੀਨ ਲੈ ਰਹੇ, ਲੇਕਿਨ ਸਾਡਾ ਪੰਜਾਬੀ ਅਗਰ ਹਰਿਆਣੇ ਜਾਂਦਾ, ਯੂਪੀ ਜਾਂਦਾ, ਬਿਹਾਰ ਜਾਂਦਾ, ਹਿਮਾਚਲ ਜਾਂਦਾ, ਅਸੀਂ ਇੱਕ ਮਰਲਾ ਜਗ੍ਹਾ ਨਹੀਂ ਲੈ ਸਕਦੇ। ਜਗ੍ਹਾ ਲੈਣੀ ਤੇ ਬੜੀ ਦੂਰ ਦੀ ਗੱਲ ਹੈ, ਸਾਨੂੰ ਆਧਾਰ ਕਾਰਡ ਨਾਗਰਿਕ ਨਹੀਂ ਬਣਾਇਆ ਜਾਂਦਾ ਉੱਥੋਂ ਦਾ। ਲੇਕਿਨ ਸਾਡੇ ਪੰਜਾਬ ਨੂੰ ਵੀ ਉਹ ਕੰਮ ਕਰਨਾ ਚਾਹੀਦਾ ਜੋ ਦੂਜੀਆਂ ਸਟੇਟਾਂ ਕਰਦੇ ਪਏ।
ਵਕਫ ਬਿੱਲ ਜਦੋਂ ਬਾਹਰੋਂ ਇਹ ਲੋਕ ਆਉਂਦੇ ਨੇ ਇੱਥੇ ਰਹਿਣ ਲਈ ਤੇ ਲੱਗਦਾ ਕਿ ਉਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ, ਪ੍ਰੋਪਰ ਰਿਕਾਰਡ ਥਾਣੇ 'ਚ ਹੋਣਾ ਚਾਹੀਦਾ, ਕਿਉਂਕਿ ਕ੍ਰਿਮੀਨਲ ਐਕਟੀਵਿਟੀਆਂ ਦੇ ਵਿੱਚ ਵੀ ਇਹਨਾਂ ਦਾ ਹੱਥ ਨਿਕਲ ਆਉਂਦਾ।
ਬਿਲਕੁਲ ਹੋਣਾ ਚਾਹੀਦਾ। ਇਸੇ ਚੀਜ਼ ਕਰਕੇ ਡੇਲੀ ਆਪਣੇ ਕਿੰਨੇ ਵੈਪਨ ਫੜੇ ਜਾ ਰਹੇ, ਲੋਕ ਬਾਹਰੋਂ ਆ ਰਹੇ, ਜਸੂਸੀ ਕਰ ਰਹੇ, ਆਪਣੀ ਸਾਰੀ ਇਨਫੋਰਮੇਸ਼ਨ ਬਾਹਰ ਜਾ ਰਹੀ ਹੈ। ਲੇਕਿਨ ਬਹੁਤ ਵੱਡੇ ਪੱਧਰ ਤੇ ਨਾ ਇਹ ਲੂਜ਼ ਪੋਲ ਹੋ ਰਿਹਾ। ਆਪਣੇ ਪੰਜਾਬ ਦੇ, ਮੈਂ ਤੇ ਕਹੂੰਗਾ ਸੀਐਮ ਸਾਹਿਬ ਨੂੰ ਔਰ ਇੱਥੋਂ ਦੇ ਸੀਪੀ ਸਾਹਿਬ ਨੂੰ ਵੀ ਥੋੜ੍ਹੀ ਜਿਹੀ ਸਖਤੀ ਹੋਰ ਕੀਤੀ ਜਾਣੀ ਚਾਹੀਦੀ ਹੈ।
ਚੈਕਿੰਗਾਂ ਕਰੋ ਲਗਾਤਾਰ।
ਬਿਲਕੁਲ ਬਿਲਕੁਲ, ਓਕੇ ਜੀ, thank you.
ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਬਜ਼ੁਰਗ ਮਾਤਾ ਜੀ ਸਮਾਨ ਰਾਸ਼ਨ ਪਾਣੀ ਕਾਫੀ ਇਕੱਠਾ ਕਰ ਲਿਆ ਘਰ ਦਾ। ਇਹ ਕਾਰਨ ਕੀ ਹੈ ਜਿਹੜਾ ਇੰਨੀ ਵੱਡੀ ਗਿਣਤੀ 'ਚ ਅੱਜ ਰਾਸ਼ਨ ਇਕੱਠਾ ਕਰਕੇ ਅੰਦਰ ਸਟਾਕ ਖਤਮ ਹੋ ਗਏ ਨੇ, ਲੋਕ ਨਿਕਲ ਆਏ ਘਰਾਂ 'ਚੋਂ?
ਇਸ ਤਰ੍ਹਾਂ ਵਾ ਵੀ ਜਦੋਂ ਪਹਿਲੀ 71 ਦੀ ਲੜਾਈ ਲੱਗੀ ਸੀ ਨਾ, ਬਹੁਤ ਪਰੇਸ਼ਾਨੀਆਂ ਖੜੀਆਂ ਹੋਈਆਂ ਸੀ।
ਦੇਖੀ ਤੁਸੀਂ ਸਾਰੀ 71 ਦੀ, ਕੀ ਕੁਛ ਯਾਦ ਆ ਉਦੋਂ?
ਤਰਦੀ ਆ। ਬਹੁਤ ਦੇਖੀ ਉਦੋਂ ਇਸ ਤਰ੍ਹਾਂ ਹੀ ਕਿ ਮਤਲਬ ਜਦੋਂ ਖਾਣ ਪੀਣ ਨੂੰ ਕੁਛ ਨਹੀਂ ਰਹਿ ਗਿਆ, ਘਰੋਂ ਬੇਘਰ ਹੋ ਗਏ ਸੀ।
ਕੀ ਕੁਛ ਯਾਦ, ਕੀ ਕੁਛ ਦੇਖਿਆ ਉਦੋਂ?
ਉਹ ਚੀਜ਼ਾਂ ਤੇ ਹੁਣ ਵੀ ਉਹ ਟਾਈਮ ਆ ਰਿਹਾ, ਪਰ ਇਹ ਆ ਕਿ ਜੇ ਅੰਦਰ ਥੋੜ੍ਹਾ ਬਹੁਤਾ ਆਊਗਾ, ਜੇ ਬਚ ਜਾਂਗੇ ਤੇ ਥੋੜ੍ਹਾ ਬਹੁਤਾ ਬੱਚੇ ਖਾ ਲੈਣਗੇ, ਛੋਟੇ ਛੋਟੇ ਬੱਚੇ ਆ।
ਤੇ ਉਸ ਵੇਲੇ ਤੇ
ਵੈਸੇ ਮਾਤਾ ਜੀ, ਤੁਸੀਂ 71 ਵੀ ਦੇਖੀ ਆ, ਤੁਸੀਂ 84 ਵੀ ਦੇਖੀ ਹੈ, ਧਾਰਮਿਕ ਮਸਲਿਆਂ ਨੂੰ ਲੈ ਕੇ ਜੰਗਾਂ ਹੁੰਦੀਆਂ ਨੇ। ਇਹ ਕਾਰਵਾਈ ਜਿਹੜੀ ਭਾਰਤ ਨੇ ਕੀਤੀ, ਜਿਹੜਾ ਆਪਰੇਸ਼ਨ ਚਲਾਇਆ, ਇਹ ਠੀਕ ਹੈ? ਕਿਉਂਕਿ ਉਹਨਾਂ ਵੱਲੋਂ ਇੱਧਰ ਆ ਕੇ ਅਟੈਕ ਕੀਤਾ ਗਿਆ ਉਹਨਾਂ ਦੇ ਆਤੰਕੀਆਂ ਵੱਲੋਂ, ਹੁਣ ਭਾਰਤ ਨੇ ਮੂੰਹ ਤੋੜ ਜਵਾਬ ਦੇ ਦਿੱਤਾ ਉਹਨਾਂ ਨੂੰ।
ਗੱਲ ਇਸ ਤਰ੍ਹਾਂ ਵੀ ਸ਼ੁਰੂ ਤੋਂ ਹੀ ਇਹੋ ਕੁਛ ਹੁੰਦਾ ਆਇਆ ਵਾ, ਅੱਜ ਕੋਈ ਨਵਾਂ ਤੇ ਹੈ ਨਹੀਂ ਆ। ਪਰ ਕਹਿਣ ਦਾ ਮਤਲਬ ਇਹ ਕਿ ਜੇ ਬਹਿ ਕੇ ਆਪੋ ਆਪਣੇ ਮਸਲਿਆਂ ਨੂੰ ਸੁਲਝਿਆ ਜਾਵੇ ਤੇ ਉਹ ਸਾਰਿਆਂ ਨਾਲੋਂ ਵਧੀਆ ਵਾ। ਇਸ ਤਰ੍ਹਾਂ ਬੱਚਿਆਂ ਦਾ ਨੁਕਸਾਨ ਜਾਣੀ ਕਿ ਜਾਤੀ।
ਮਾਤਾ ਜੀ, ਪਹਿਲਾਂ ਬੜੀ ਵਾਰੀ ਬਹਿ ਚੁੱਕੇ ਆ। ਪਾਕਿਸਤਾਨ ਹਰ ਵਾਰੀ ਕਹਿ ਦਿੰਦਾ ਸੀ ਕੁਛ ਨਹੀਂ ਕਰਾਂਗੇ, ਲਿਖ ਕੇ ਦੇ ਦਿੰਦੇ ਆ ਕਿ ਅਸੀਂ ਕੁਛ ਨਹੀਂ ਕਰਾਂਗੇ, ਫਿਰ ਉਹਨਾਂ ਦੇ ਉੱਥੋਂ ਟੱਪ ਟੱਪ ਕੇ ਲੋਕ ਉਹਨਾਂ ਦੇ ਜਿਹੜੀਆਂ ਜਗ੍ਹਾਵਾਂ ਤੋਂ, ਬੇਸ ਕੈਂਪਾਂ 'ਚੋਂ, ਉਹਨਾਂ ਦੇ ਸ਼ਹਿਰਾਂ 'ਚੋਂ ਨਿਕਲ ਕੇ ਇੱਥੇ ਆ ਕੇ ਹਮਲੇ ਹੋ ਜਾਂਦੇ ਆ।
ਹਾਂਜੀ ਹਾਂਜੀ, ਹਮਲੇ ਹੁੰਦੇ ਆ, ਨਹੀਂ ਹੋਣੇ ਚਾਹੀਦੇ, ਨਹੀਂ ਹੋਣੇ ਚਾਹੀਦੇ।
ਉਹ ਤੇ ਮੰਨਦੇ ਹੀ ਨਹੀਂ ਨਾ, ਉਹ ਤਾਂ ਲਿਖਤ ਮੰਨਦੇ ਹੀ ਨਹੀਂ। ਉਹ ਬਹਿ ਕੇ ਬੜੀ ਵਧੀਆ ਗੱਲ ਕਰ ਲਈ, ਟੇਬਲ ਟਾਕ ਬੜੀ ਵਧੀਆ ਹੋ ਗਿਆ। ਆਜ਼ਾਦੀ ਤੋਂ ਬਾਅਦ ਮੈਨੂੰ ਲੱਗਦਾ ਸ਼ਾਇਦ 50 ਦੀ ਬੈਠਕ ਹੋ ਗਈ ਹੋਣੀ ਹੈ, ਪਰ ਉਹ ਨਹੀਂ ਹਟਦੇ।
ਹੋ ਗਈ, ਹੋ ਗਈ ਆ, ਸਹੀ ਗੱਲ। ਨਹੀਂ, ਉਹ ਨਹੀਂ ਹਟੀ।
ਫਿਰ ਕਾਰਵਾਈ ਜ਼ਰੂਰੀ ਹੈਗੀ ਹੈ।
ਹੈਗੀ ਤੇ ਜ਼ਰੂਰੀ ਆ, ਪਰ ਇਹ ਆ ਕਿ ਜਿਹੜੀ ਅਗਾੜੀ ਹੁਣ ਜਨਤਾ ਵਾ ਤੇ ਇਹ ਤੇ ਅਗਾੜੀ ਹੁਣ ਬਰਬਾਦ ਹੀ ਆ ਨਾ, ਮਰਨ ਮਰਾਉਣ ਹੀ ਆ ਨਾ।
ਮਰਨ ਮਰਾਉਣ ਦਾ ਕੋਈ ਹੱਲ ਨਹੀਂ ਹੈਗਾ, ਮਾਰਨ ਮਰਾਉਣ ਦਾ ਕੋਈ ਹੱਲ ਨਹੀਂ, ਬਹਿ ਕੇ ਸਾਰਾ ਕੁਝ ਸੋਲਟ ਕਰ ਲੈਣ। ਮਰਨ ਮਰਾਉਣ ਦਾ ਕੋਈ ਹੱਲ ਨਹੀਂ ਆ।
ਮਰਨ ਬਗੈਰ
ਮਹਿੰਗਾਈ ਦੀ ਮਾਰ ਪਏਗੀ ਦੁਨੀਆ ਦੇ ਗਰੀਬ ਲੋਕ ਹੋਰ
ਇਹ ਵਾ ਕਿ ਜਵਾਬ ਦਿਓ, ਕਹਿਣ ਦਾ ਭਾਵ ਹੈ ਕਿ ਆਮ ਲੋਕਾਂ ਨੂੰ ਨੁਕਸਾਨ ਨਾ ਹੋਵੇ।
ਨੁਕਸਾਨ ਨਾ ਹੋਵੇ। ਹਾਂਜੀ, ਇਹ ਆ ਵੀ ਹਰ ਇੱਕ ਕੋਈ ਕਾਰਵਾਈ ਕਰਨ, ਪਰ ਵੀ ਦੁਨੀਆ ਨੂੰ, ਆਮ ਲੋਕ ਜਿਹੜੇ ਗਰੀਬ ਲੋਕ, ਉਹਨਾਂ ਨੂੰ ਕੋਈ ਨੁਕਸਾਨ ਨਾ ਇਹ ਗੱਲ ਦਾ ਹੋਵੇ।
ਹੁਣ ਵੇਖੋ 40 ਜੀ ਮਰ ਗਏ ਆ ਹਨਾ, 40 ਜਣੇ ਮਰੇ ਆ, ਤੇ ਜਿੰਨਾ ਪਰਿਵਾਰਾਂ ਦੇ ਗਏ ਆ ਉਹ ਪਰਿਵਾਰਾਂ ਵਾਸਤੇ ਤਾਂ ਲੜਾਈ ਪੱਕੀ ਆ, ਠੀਕ ਹੈ ਨਾ।
ਮਾਤਾ ਜੀ, ਉੱਧਰ ਘੁੰਮਣ ਫਿਰਨ ਗਏ, ਆਪਣੇ ਦੇਸ਼ ਦੇ ਵਿੱਚ ਘੁੰਮਣ ਗਏ ਆ, ਕਿੱਦਾਂ ਆਪਣਾ ਨੌਜਵਾਨ ਸੀਗੇ ਉੱਥੇ ਲੜਕੇ, ਨਵ ਜੋੜੇ,
ਆ ਵੇਖੋ ਇੱਕ ਬੱਚਾ ਆ, ਉਹਨੇ 6 ਦਿਨ ਵਿਆਹ ਨੂੰ ਹੋਏ ਆ, ਸੱਤਵੇਂ ਦਿਨ ਨੂੰ ਉਹ ਮੁੱਕ ਜਾਂਦਾ ਵਾ, ਤੇ ਉਸ ਜਨਾਨੀ ਤੇ ਉਹਦੇ ਮਾਂ ਪਿਓ ਤੇ ਛੇੜਨ ਵਾਲਿਆਂ ਤੇ ਕੀ ਅਸਰ ਆ?
ਜਿਨ੍ਹਾਂ ਦਾ ਚੂੜਾ ਨਹੀਂ ਲੱਥਾ ਉਹਨਾਂ ਨੂੰ ਵਿਧਵਾ ਕਰਤਾ ਉਹਨਾਂ ਨੇ।
ਵਿਧਵਾ ਕਰ ਦਿੱਤਾ ਆ। ਇਨਸਾਨ ਤੌਰ ਤੇ ਵੈਸੇ ਬੰਦਾ ਹੋ ਜੇ ਨਾ ਤਾਂ ਉਹ ਨਹੀਂ ਬਰਦਾਸ਼ਤ ਹੁੰਦਾ, ਤੇ ਅਗਰ ਜਿਹੜਾ ਬੱਚਾ ਕੁਛ ਵੇਖਿਆ ਹੀ ਨਹੀਂ ਆ, ਜਿਹਨੇ
ਦੁੱਖ ਤੇ ਬਹੁਤ ਜ਼ਿਆਦਾ ਇਹਨਾਂ ਗੱਲਾਂ, ਦੁੱਖ ਤੇ ਬਹੁਤ ਜ਼ਿਆਦਾ ਵਾ। ਆ ਦੁੱਖ ਤੇ ਬਹੁਤ ਜ਼ਿਆਦਾ। ਸਾਡੇ ਘਰ 3-4 ਦਿਨ ਇਹ ਗੱਲ ਨੂੰ ਇੰਨੀ ਕੁ ਟੈਨਸ਼ਨ ਲੱਗੀ ਰਹਿੰਦੇ ਇਹ ਗੱਲ ਦੀ ਵੀ ਅਜੇ 4 ਦਿਨ ਅਗਲੇ ਦੇ ਵਿਆਹ ਨੂੰ ਹੋਏ, ਕੁਛ ਦਿਨ ਵੀ ਨਹੀਂ ਹੋਏ ਤੇ ਕਿੰਨਾ ਸਾਹਮਣੇ ਪੁੱਛ ਕੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਗਈ। ਕੀ ਉਹਨਾਂ ਦਾ ਕੀ ਕਸੂਰ ਸੀ? ਉਹਨਾਂ ਦਾ ਕੋਈ ਕਸੂਰ ਨਹੀਂ ਸੀ ਉਹਨਾਂ
ਕੁਛ ਖਾ ਕੇ ਗਿਆ ਹੋਵੇ ਨਾ ਬੱਚਾ ਤਾਂ ਉਹ ਤੇ ਚਲੋ ਬਰਦਾਸ਼ਤ ਹੁੰਦਾ ਵਾ, ਜਿਨ੍ਹਾਂ ਨੇ ਵੇਖਿਆ ਹੀ ਕੁਛ ਨਹੀਂ, ਨਵੀਂ ਜ਼ਿੰਦਗੀ ਵਾਲੇ ਜੀਣ ਲਈ ਤਿਆਰ ਹੋਇਆ ਤੇ ਉਹਨਾਂ ਨਾਲ ਇਸ ਤਰ੍ਹਾਂ ਹੋ ਗਿਆ, ਤੇ ਉਹ ਜਿਹੜੀ ਮਗਰ ਲੱਗੀ ਹੋਈ ਉਹਦਾ ਕੀ ਆ? ਉਹਨੇ ਕੀ ਦੇਖਿਆ ਆ?
ਨਹੀਂ। ਚਲੋ ਜਵਾਬ ਦੇਣ, ਕਾਰਵਾਈ ਕਰਨ, ਪਰ ਆਮ ਲੋਕਾਂ ਦਾ ਨੁਕਸਾਨ ਨਾ ਹੋਵੇ।
ਜਿਹੜਾ ਬੱਚਾ ਚਲਾ ਗਿਆ ਉਹਨੇ ਤੇ ਨਹੀਂ ਵਾਪਸ ਆ ਜਾਣਾ।
ਇੱਕ ਮਿੰਟ ਨਾ ਖਲੋਇਓ, ਮੈਂ ਦੁਬਾਰਾ ਕਰਨਾ ਛੋਟੀ ਜੀ। ਸੋ ਬਿਲਕੁਲ ਜਦੋਂ ਸਿੰਦੂਰ ਉਜਾੜਿਆ ਗਿਆ, ਨਵ ਵਿਵਾਹਿਤ ਜੋੜਿਆਂ ਦਾ ਉੱਥੇ ਘੁੰਮਣ ਗਏ ਜਿਹੜੀਆਂ ਨੌਜਵਾਨ ਧੀਆਂ ਨੂੰ ਉੱਥੇ ਜਿਹੜਾ ਵਿਧਵਾ ਕੀਤਾ ਗਿਆ, ਤੇ ਲਗਾਤਾਰ ਜਿਹੜੀ ਭਾਰਤ ਨੇ ਵੀ ਕਾਰਵਾਈ ਕਰ ਦਿੱਤੀ, ਸੰਦੂਰ ਆਪਰੇਸ਼ਨ ਚਲਾ ਦਿੱਤਾ। ਸੋ ਕਿਤੇ ਨਾ ਕਿਤੇ ਡਰ ਦਾ ਮਾਹੌਲ ਤੇ ਹੈਗਾ, ਲੇਕਿਨ ਲੋਕ ਕਹਿੰਦੇ ਅਸੀਂ ਨਾਲ ਆਪਣੇ ਪ੍ਰਧਾਨ ਮੰਤਰੀ ਦੇ, ਕਾਰਵਾਈ ਵੀ ਜ਼ਰੂਰੀ ਸੀਗੀ। ਲੇਕਿਨ ਕੀ ਕੁਝ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਬਲੈਕ ਆਊਟ ਦੇ ਵੇਲੇ, ਸਾਇਰਨ ਵੱਜਣ ਦੇ ਵੇਲੇ, ਤੇ ਕੀ ਪਾਕਿਸਤਾਨ ਜਿਹੜੀਆਂ ਆਪਣੀਆਂ ਇਸ ਤਰੀਕੇ ਦੀਆਂ ਹਰਕਤਾਂ ਤੋਂ ਬਾਜ਼ ਆਉਂਦਾ ਜਾਂ ਨਹੀਂ, ਇਹ ਵੀ ਜ਼ਰੂਰ ਵੇਖਣਯੋਗ ਵਿਸ਼ਾ। ਤੁਸੀਂ ਦੇਖਦੇ ਰਹੋ Live Bharat, ਮੈਂ ਹਾਂ ਦਾਨਿਸ਼ ਗੁਪਤਾ, ਬਹੁਤ ਬਹੁਤ ਧੰਨਵਾਦ।